ਸਤਿ ਸ਼੍ਰੀ ਅਕਾਲ ਜੀ। ਨਸ਼ਿਆਂ ਦਾ ਕਰੋ ਤਿਆਗ, ਪਾਠ 16, ਔਖੇ ਸ਼ਬਦਾਂ ਦੇ ਅਰਥ। ਮੁਹਤਾਜ, ਗੁਲਾਮ ਜਾਂ ਅਧੀਨ। ਤਿਆਗ ਕਰਨਾ, ਛੱਡਣਾ। ਨਾਦਾਨੀ, ਮੂਰਖਤਾ। ਬੇਕਾਰ, ਸਾਫ਼ ਸੁਥਰੇ। ਅਨਮੋਲ, ਬਹੁਤ ਕੀਮਤੀ। ਮਿੱਟੀ ਵਿੱਚ ਰੋਲਣਾ, ਬੇਕਾਰ ਕਰਨਾ। ਸੁਹਾਗ, ਔਰਤਾਂ ਦੇ ਪਤੀ। ਵੀਰਾਨੀਆਂ, ਉਜਾੜਾ। ਸਾਦਗੀ, ਸਾਦੇਪਨ। ਕਲੇਸ਼, ਲੜਾਈ ਜਾਂ ਝਗੜਾ। ਭੰਗ ਭੁੱਜਣੀ, ਖਾਣ ਪੀਣ ਲਈ ਕੁਝ ਨਾ ਹੋਣਾ। ਜੂਲਾ ਵੱਢਣਾ, ਛੱਡ ਦੇਣਾ। ਪਟਾਰੀ ਵਿੱਚ, ਕਾਬੂ ਵਿੱਚ ਕਰਨਾ। ਨਾਗਾਂ ਨੂੰ ਕੀਲਣਾ। ਪਟਾਰੀ ਵਿੱਚ ਨਾਗਾਂ ਨੂੰ ਕੀਲਣਾ, ਕਾਬੂ ਵਿੱਚ ਕਰਨਾ। ਇਹ ਸੀ ਜੀ ਸਾਡੇ ਔਖੇ ਸ਼ਬਦਾਂ ਦੇ ਅਰਥ ਪਾਠ 16 ਦੇ, ਨਸ਼ਿਆਂ ਤੋਂ ਕਰੋ ਤਿਆਗ ਦੇ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ ਜੀ। ਮਿਲਦੇ ਹਾਂ ਜੀ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।